ਮਿੱਤਰ ਨੇ ਉਹ ਸਾਡੇ ਪ੍ਰਧਾਨ ਮੰਤਰੀ ਦੇ ਤੇ ਘਰੇ ਰੋਟੀ ਤੇ ਬੁਲਾਉਂਦੇ ਨੇ ਪਾਕਿਸਤਾਨ ਦੇ ਫੌਜ ਮੁਖੀ। ਇਹ ਹੈ ਮਿੱਤਰਚਾਰਾ
ਜੀ।
ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੰਸਦ ਦੇ ਵਿੱਚ ਉਹਦਾ ਨਾਂ ਲੈਣੋਂ ਵੀ ਡਰਦੇ ਆ, ਇੱਕ ਵਾਰ ਵੀ ਨਾਂ ਨਹੀਂ ਲਿਆ। ਤੇ ਪਾਕਿਸਤਾਨ ਕਮਾਲ ਦੀ ਗਿੱਦੜ ਸਿੰਘੀ ਆ ਉਹਦੇ ਕੋਲ ਕਿ ਉਹ ਚੀਨ ਨੂੰ ਵੀ ਸੈੱਟ ਕਰੀ ਬੈਠਾ ਤੇ ਅਮਰੀਕਾ ਨੂੰ ਵੀ ਸੈੱਟ ਕਰੀ ਬੈਠਾ, ਉਹਦੇ ਨਾਲ ਦੋ ਹੀ ਸੈੱਟ ਨੇ। ਚੀਨ ਨੇ ਕਹਿੰਦੇ ਆਪਣੇ ਹਥਿਆਰ ਉਹਦੇ ਰਾਹੀਂ ਟੈਸਟ ਕਰਕੇ ਦੇਖ ਲਏ ਜਦੋਂ ਭਾਰਤ ਨਾਲ ਜੰਗ ਸੀ, ਤਾਂ ਭਾਰਤੀ ਫੌਜ ਦੇ ਅਧਿਕਾਰੀਆਂ ਨੇ ਕਿਹਾ, ਤੁਸੀਂ ਮੈਂ ਤਾਂ ਨਹੀਂ ਕਹਿ ਰਹੇ, ਹੈ ਨਾ?
ਜੀ ਜੀ।
ਤੇ ਦੂਸਰੇ ਪਾਸੇ ਟਰੰਪ ਸਾਹਿਬ ਕਹਿੰਦੇ ਵੀ ਦੁਨੀਆ ਦਾ ਸਭ ਤੋਂ ਬੜਾ ਤੇਲ ਦੇ ਕਾਰਖਾਨੇ ਉੱਥੇ ਹੀ ਲੱਗਣਗੇ ਹੁਣ, ਹੁਣ ਤਾਂ ਭਾਰਤ ਵਾਲੇ ਵੀ ਤੇਲ ਪਾਕਿਸਤਾਨ ਤੋਂ ਲਿਆ ਕਰਨ। ਮਿਹਰਬਾਨੀ ਉਹਦੇ ਤੇ ਤੇ ਮਿੱਤਰ ਸਾਡੇ ਪ੍ਰਧਾਨ ਮੰਤਰੀ ਜੀ ਨੇ।
ਜੀ।
ਇਹਦਾ ਮਤਲਬ ਕਿੱਡਾ ਵੱਡਾ ਧੋਖਾ ਹੋ ਰਿਹਾ ਭਾਰਤ ਨਾਲ।
ਬਿਲਕੁਲ।
ਕਹਿੰਦਾ ਵੀ ਮੈਂ ਤਾਂ ਟੈਰਿਫ ਲਾਉਂਗਾ, ਛੱਬੀ ਫੀਸਦੀ ਦੀ ਟੈਰਿਫ ਲਾਉਂਗਾ ਭਾਰਤੀਆਂ ਚੀਜ਼ਾਂ ਤੇ। ਮਤਲਬ ਭਾਰਤ ਤੋਂ ਜਿਹੜੀਆਂ ਚੀਜ਼ਾਂ ਅਮਰੀਕਾ ਜਾ ਕੇ ਵਿਕਦੀਆਂ, ਉਹ ਮਹਿੰਗੀਆਂ ਹੋ ਕੇ ਵਿਕਣਗੀਆਂ ਉੱਥੇ। ਉਹਦੇ ਪਿੱਛੇ ਕਾਰਨ ਉਹਦਾ ਇਹੀ ਹੈ ਕਿ ਲੋਕ ਆਪਣੇ ਮੁਲਕ ਨੂੰ, ਉਹ ਕਹਿੰਦਾ ਅਮਰੀਕਾ ਫਸਟ ਮੇਰੇ ਲਈ।
ਜੀ।
ਉਹਨੇ ਤਾਂ ਇਹ ਵੀ ਕਹਿਤਾ ਕਿ ਗੂਗਲ, ਮੈਟਾ ਵਰਗੀਆਂ ਜਿੰਨੀਆਂ ਵੱਡੀਆਂ ਕੰਪਨੀਆਂ ਨੇ, ਉਹ ਸਾਰੀਆਂ ਭਾਰਤੀਆਂ ਨੂੰ ਕੱਢ ਦੇਣ, ਅਮਰੀਕੀਆਂ ਨੂੰ ਰੁਜ਼ਗਾਰ ਦੇਣ।
ਜੀ।